ਸਿੱਧੂ ਸਾਹਿਬ, ਅੱਜ ਨਿਹਾਲ ਸਿੰਘ ਵਾਲਾ ਦੇ ਵਿੱਚ ਜਿਹੜਾ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਆਖਰੀ ਦਿਨ ਹੈ ਤੇ ਕਿਵੇਂ ਅਮਨ ਅਮਾਨ ਨਾਲ ਚੱਲ ਰਿਹਾ ਜੀ ਕੰਮ?
ਹਾਂਜੀ, ਜਿਹੜਾ ਅੱਜ ਜਿਹੜਾ ਲਾਸਟ ਡੇ ਹੈ ਨੋਮੀਨੇਸ਼ਨਾਂ ਦਾ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਕੈਂਡੀਡੇਟ ਨੇ ਨੋਮੀਨੇਸ਼ਨਾਂ ਹੋ ਰਹੀਆਂ ਨੇ ਤੇ ਅੱਜ ਲਾਸਟ ਜਿਹੜਾ 3 ਵਜੇ ਤੱਕ ਜਿਹੜੇ ਫਾਰਮ ਭਰੇ ਜਾਣਗੇ ਤੇ ਅਸੀਂ ਜਿਹੜਾ ਆਪਦੀ ਪੂਰੀ ਸਿਕਿਉਰਿਟੀ ਤੇ ਮੁਲਾਜ਼ਮ ਲਗਾਏ ਹੋਏ ਨੇ, ਪੀਸਫੁਲੀ ਹੈ ਜਿਹੜਾ ਇਹ ਨੋਮੀਨੇਸ਼ਨਾਂ ਭਰੀਆਂ ਜਾਣਗੀਆਂ।
3 ਵਜੇ ਤੱਕ ਹੈ ਜਿਹੜਾ ਲਾਸਟ ਟਾਈਮ?
ਲਾਸਟ ਅਸੀਂ 3 ਵਜੇ ਗੇਟ ਬੰਦ ਕਰ ਦੇਣਾ। 3 ਵਜੇ ਤੋਂ ਪਹਿਲਾਂ ਪਹਿਲਾਂ ਜਿਹੜਾ ਕੋਈ ਵੀ ਆਪਣਾ ਕੈਂਡੀਡੇਟ ਹੈ, ਜ਼ਿਲ੍ਹਾ ਪ੍ਰੀਸ਼ਦ ਦਾ ਜਾਂ ਬਲਾਕ ਸੰਮਤੀ ਦਾ ਕੈਂਡੀਡੇਟ ਹੈ, ਕਾਗਜ਼ ਭਰ ਸਕਦਾ।
ਜੇ ਨਿਹਾਲ ਸਿੰਘ ਵਾਲਾ ਸਬ ਡਿਵੀਜ਼ਨ ਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਸੁਰੱਖਿਆ ਪ੍ਰਬੰਧ ਚੋਣਾਂ ਨੂੰ ਲੈ ਕੇ ਕਿਹੋ ਜਿਹੇ ਪ੍ਰਬੰਧ ਕੀਤੇ ਗਏ ਨੇ?
ਬਿਲਕੁਲ ਕਿਸੇ ਤਰ੍ਹਾਂ ਦਾ ਵੀ ਕੋਈ ਹੁੱਲੜਬਾਜ਼ੀ ਨਹੀਂ ਕਰਨ ਦਿੱਤੀ ਜਾਊਗੀ। ਬਿਲਕੁਲ ਪੀਸਫੁਲ ਇੱਥੇ ਜਿਹੜੀਆਂ ਇਲੈਕਸ਼ਨਾਂ ਵੀ ਕਰਾਈਆਂ ਜਾਣਗੀਆਂ, ਜਿਹੜਾ ਅਸੀਂ ਪੂਰੇ ਆਪਣੇ ਪ੍ਰਬੰਧ ਕਰੇ ਹੋਏ ਨੇ।
ਸਿੱਧੂ ਸਾਹਿਬ, ਅੱਜ ਨਿਹਾਲ ਸਿੰਘ ਵਾਲਾ ਦੇ ਵਿੱਚ ਜਿਹੜਾ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਆਖਰੀ ਦਿਨ ਹੈ ਤੇ ਕਿਵੇਂ ਅਮਨ ਅਮਾਨ ਨਾਲ ਚੱਲ ਰਿਹਾ ਜੀ ਕੰਮ?
ਹਾਂਜੀ, ਜਿਹੜਾ ਅੱਜ ਜਿਹੜਾ ਲਾਸਟ ਡੇ ਹੈ ਨੋਮੀਨੇਸ਼ਨਾਂ ਦਾ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਕੈਂਡੀਡੇਟ ਨੇ ਨੋਮੀਨੇਸ਼ਨਾਂ ਹੋ ਰਹੀਆਂ ਨੇ ਤੇ ਅੱਜ ਲਾਸਟ ਜਿਹੜਾ 3 ਵਜੇ ਤੱਕ ਜਿਹੜੇ ਫਾਰਮ ਭਰੇ ਜਾਣਗੇ ਤੇ ਅਸੀਂ ਜਿਹੜਾ ਆਪਦੀ ਪੂਰੀ ਸਿਕਿਉਰਿਟੀ ਤੇ ਮੁਲਾਜ਼ਮ ਲਗਾਏ ਹੋਏ ਨੇ, ਪੀਸਫੁਲੀ ਹੈ ਜਿਹੜਾ ਇਹ ਨੋਮੀਨੇਸ਼ਨਾਂ ਭਰੀਆਂ ਜਾਣਗੀਆਂ।
3 ਵਜੇ ਤੱਕ ਹੈ ਜਿਹੜਾ ਲਾਸਟ ਟਾਈਮ?
ਲਾਸਟ ਅਸੀਂ 3 ਵਜੇ ਗੇਟ ਬੰਦ ਕਰ ਦੇਣਾ। 3 ਵਜੇ ਤੋਂ ਪਹਿਲਾਂ ਪਹਿਲਾਂ ਜਿਹੜਾ ਕੋਈ ਵੀ ਆਪਣਾ ਕੈਂਡੀਡੇਟ ਹੈ, ਜ਼ਿਲ੍ਹਾ ਪ੍ਰੀਸ਼ਦ ਦਾ ਜਾਂ ਬਲਾਕ ਸੰਮਤੀ ਦਾ ਕੈਂਡੀਡੇਟ ਹੈ, ਕਾਗਜ਼ ਭਰ ਸਕਦਾ।
ਜੇ ਨਿਹਾਲ ਸਿੰਘ ਵਾਲਾ ਸਬ ਡਿਵੀਜ਼ਨ ਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਸੁਰੱਖਿਆ ਪ੍ਰਬੰਧ ਚੋਣਾਂ ਨੂੰ ਲੈ ਕੇ ਕਿਹੋ ਜਿਹੇ ਪ੍ਰਬੰਧ ਕੀਤੇ ਗਏ ਨੇ?
ਬਿਲਕੁਲ ਕਿਸੇ ਤਰ੍ਹਾਂ ਦਾ ਵੀ ਕੋਈ ਹੁੱਲੜਬਾਜ਼ੀ ਨਹੀਂ ਕਰਨ ਦਿੱਤੀ ਜਾਊਗੀ। ਬਿਲਕੁਲ ਪੀਸਫੁਲ ਇੱਥੇ ਜਿਹੜੀਆਂ ਇਲੈਕਸ਼ਨਾਂ ਵੀ ਕਰਾਈਆਂ ਜਾਣਗੀਆਂ, ਜਿਹੜਾ ਅਸੀਂ ਪੂਰੇ ਆਪਣੇ ਪ੍ਰਬੰਧ ਕਰੇ ਹੋਏ ਨੇ।